ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ, ਸੋ ਸਮੇਂ ਸਿਰ ਵੀਡੀਓ ਜ਼ਰੂਰ ਦੇਖ ਲਿਆ ਕਰੋ। ਤੇ ਅੱਜ ਫਿਰ ਜਿਹੜੀ ਲੈ ਕੇ ਆਏ ਹਾਂ ਆਪਾਂ ਵੀਡੀਓ, ਉਹ ਬ੍ਰਾਂਡਡ ਪਸ਼ਮੀਨੇ ਦੇ ਸੂਟ ਰਹਿਣਗੇ, ਕੋਈ ਰੀਵਾ ਬ੍ਰਾਂਡ, ਆਦ ਸੱਚ ਬ੍ਰਾਂਡ ਔਰ ਰਾਮਟੈਕਸ ਬ੍ਰਾਂਡ, ਹਨਾ। ਤੇ ਉਹਦੇ ਵਿੱਚ ਬਹੁਤ ਸਾਰੇ ਸੂਟ ਇਹੋ ਜਿਹੇ ਨੇ ਜਿਨ੍ਹਾਂ ਨੂੰ ਆਲਰੇਡੀ ਲੇਸ ਲੱਗੀ ਹੋਈ ਹੈ। ਜਿੱਥੇ ਤੁਹਾਨੂੰ ਜ਼ਰੂਰਤ ਪਈ ਕਿ ਸਾਨੂੰ ਇਹਦੇ ਨਾਲ ਲੇਸ ਚਾਹੀਦੀ ਹੈ, ਤੁਸੀਂ ਦੱਸ ਸਕਦੇ ਹੋ ਜਿਹੜਾ ਸੂਟ ਤੁਸੀਂ ਬਾਈ ਕੀਤਾ, ਤੇ ਅਸੀਂ ਤੁਹਾਨੂੰ ਫ੍ਰੀ ਦੀ ਨਾਲ ਲੇਸ ਭੇਜਾਂਗੇ। ਅਗਰ ਤੁਸੀਂ ਦੋ ਸੂਟ ਬਾਈ ਕਰਦੇ ਹੋ ਤਾਂ 50 ਰੁਪਏ ਹੋਰ ਲੈਸ ਹੋ ਜਾਣਗੇ, ਟੋਟਲ ਵਿੱਚੋਂ 50 ਰੁਪੀਸ ਹੋਰ ਲੈਸ ਹੋ ਜਾਣਗੇ, ਠੀਕ ਹੈ ਜੀ। ਸੇਲ ਔਨ ਸੇਲ ਔਰ ਸੁਪਰ ਸੇਲ ਦੀ ਵੀਡੀਓ ਹੈਗੀ ਹੈ ਔਰ ਇਹ ਵਾਲੇ ਸੂਟਾਂ ਦੀ ਲਾਸਟ ਵੀਡੀਓ ਹੈ। ਲਓ ਜੀ, ਪਹਿਲਾ ਸੂਟ ਕਾਫੀ ਵਧੀਆ ਸੂਟ ਹੈ, ਰੀਵਾ ਬ੍ਰਾਂਡ ਦਾ ਸੂਟ ਹੈ। ਲਓ, ਜਿਨ੍ਹਾਂ ਭੈਣਾਂ ਕੋਲ ਗਏ ਨੇ ਉਹਨਾਂ ਨੂੰ ਪਤਾ ਹੈ ਕਿ ਉਹਨਾਂ ਨੇ ਪਹਿਲਾਂ ਕਿੰਨੇ ਦੇ ਬਾਈ ਕੀਤੇ ਸੀਗੇ, ਠੀਕ ਹੈ। ਤੇ ਹੁਣ ਇਹਦੇ ਤੇ ਕਿੰਨਾ ਡਿਸਕਾਊਂਟ ਮਿਲ ਰਿਹਾ, 400 ਦਾ ਡਿਸਕਾਊਂਟ ਮਿਲ ਰਿਹਾ ਜੀ ਹੁਣ ਇਹਦੇ ਤੇ, ਠੀਕ ਹੈ। ਤੇ ਇਹ ਹੈਗੀ ਹੈ ਇਹਦੇ ਨਾਲ ਸਲਵਾਰ, ਰੀਵਾ ਬ੍ਰਾਂਡ ਦਾ ਪਸ਼ਮੀਨਾ ਹੈ। ਸਲਵਾਰ ਰਹੂਗੀ, ਥੋੜਾ ਥੋੜਾ ਪ੍ਰਿੰਟ ਇਹਦੇ ਵਿੱਚ ਆ ਦੇਖੋ, ਹਲਕਾ ਹਲਕਾ ਪ੍ਰਿੰਟ ਦਿਖਦਾ ਹੋਊਗਾ ਤੁਹਾਨੂੰ ਸਲਵਾਰ ਦੇ ਵਿੱਚ। ਲਓ ਜੀ, ਆਪਾਂ ਨਾਪ ਦਿੰਨੇ ਆ ਸਲਵਾਰ ਕਿੰਨੀ ਹੋਊਗੀ। ਮੈਨੂੰ ਲੱਗਦਾ ਹੈ ਵੀ 3 ਮੀਟਰ ਹੋਵੇ ਸ਼ਾਇਦ, 2.5 ਮੀਟਰ। ਲਓ ਜੀ, 2.5 ਮੀਟਰ ਦੀ ਰਹੂਗੀ ਸਲਵਾਰ, 2.5 ਮੀਟਰ ਦਾ ਸ਼ਰਟ ਤੇ ਨਾਲ ਰਹੂਗਾ ਮਸਲੀਨ ਦਾ ਦੁਪੱਟਾ, ਠੀਕ ਹੈ। ਆ ਲਓ, ਲਓ ਜੀ, ਬਹੁਤ ਪਿਆਰਾ ਮਸਲੀਨ ਦਾ ਦੁਪੱਟਾ ਹੈ, ਕਾਫੀ ਸੋਹਣੇ ਸੂਟ ਹੈ ਤੇ ਬਲੈਕਿਸ਼ ਮੈਰੂਨ ਜਿਹਦੇ ਵਿੱਚ ਸੂਟ ਹੈਗਾ। ਤੇ ਅੱਜ ਇਹ ਸੂਟ ਤੁਹਾਨੂੰ ਮਿਲ ਰਿਹਾ ਰੀਵਾ ਬ੍ਰਾਂਡ ਦਾ ਸਿਰਫ 1800 ਰੁਪਏ ਦੇ ਵਿੱਚ। ਅਗਰ ਤੁਸੀਂ ਦੋ ਸੂਟ ਕੋਈ ਵੀ ਦੋ ਸੂਟ ਬਾਈ ਕਰੋਗੇ ਤੇ 50 ਰੁਪਏ ਹੋਰ ਲੈਸ ਹੋ ਜਾਣਗੇ। ਲਓ ਜੀ, ਇਹ ਵਾਲਾ ਸੂਟ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਪੀਕੌਕ ਸ਼ੇਡ ਦਾ ਸੂਟ ਹੈ, ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਇਹ ਹੈਗੀ ਹੈ ਇਹਦੇ ਨਾਲ ਸਲਵਾਰ, ਬ੍ਰਾਂਡਡ ਸੂਟ ਹੈ ਤੇ ਇਹ ਹੈ ਇਹਦਾ ਦੁਪੱਟਾ ਮਸਲੀਨ ਦਾ, ਬਹੁਤ ਸੋਹਣਾ, ਬਹੁਤ ਪਿਆਰਾ ਦੁਪੱਟਾ ਹੈ, ਠੀਕ ਹੈ। ਤੇ ਪ੍ਰਾਈਸ ਹੈਗੀ ਅੱਜ 1800, ਸੇਲ ਔਨ ਸੇਲ 'ਚ। ਲਓ ਜੀ, ਆਹ ਹੈਗਾ ਸ਼ਰਟ, ਆਦ ਸੱਚ ਬ੍ਰਾਂਡ ਦਾ ਸੂਟ ਹੈ, ਇਦਾਂ ਕਰਕੇ ਹੈ ਇਹ।
ਨਹੀਂ ਹਰਾ।
ਪਸ਼ਮੀਨਾ ਬਹੁਤ ਸੋਹਣਾ ਜੀ ਹੈ ਨਾ, ਪੋਲਾ ਪੋਲਾ ਜਿਹਾ ਪਸ਼ਮੀਨਾ ਹੈਗਾ ਇਹ, ਕੱਪੜੇ ਨੂੰ ਹੱਥ ਲਾ ਕੇ ਬੜਾ ਵਧੀਆ ਜੀ ਫੀਲ ਆਉਂਦੀ ਹੈ। ਤੇ 3 ਮੀਟਰ ਦੀ ਇਹ ਵਾਲੀ ਸਲਵਾਰ ਮਿਲੂਗੀ ਇਹਦੇ ਨਾਲ ਤੁਹਾਨੂੰ। ਕਲਰ ਦੇਖ ਲਓ ਇਹਦਾ, ਬਹੁਤ ਪਿਆਰਾ ਜਿਹਾ ਸੀ ਗ੍ਰੀਨ ਜਿਹਾ ਕਲਰ ਹੈ। ਤੇ ਇਹ ਹੈ ਜੀ ਇਹਦਾ ਦੁਪੱਟਾ ਮਸਲੀਨ ਦਾ। ਤੂੰ ਦਿਖਾ ਨਹੀਂ ਰਹੀ ਹੁਣ, ਧਿਆਨ ਹੋਰ ਪਾਸੇ ਚਲੇ ਗਿਆ।
ਵਿਖਾਈ ਰਹੀ, ਵਿਖਾਈ ਜਾਂਦੀ ਹਾਂ।
ਆ ਲਓ ਜੀ, 2.5 ਮੀਟਰ ਦਾ ਇਹ ਦੁਪੱਟਾ ਹੈ, ਠੀਕ ਹੈ, ਸ਼ੈਡੋ ਪ੍ਰਿੰਟ ਜਿਹਦਾ ਦੁਪੱਟਾ ਮਿਲੂਗਾ 2.5 ਮੀਟਰ ਦਾ ਪੂਰਾ ਐਨ, ਤੇ ਪ੍ਰਾਈਸ ਹੈਗੀ ਹੈ ਇਹ 1800 ਰੁਪਏ। ਅਗਲਾ ਹੈਗਾ ਇਹ ਵਾਲਾ ਪ੍ਰਿੰਟ, ਇਹ ਸ਼ਰਟ ਮਿਲੂਗੀ ਤੇ ਆਦ ਸੱਚ ਬ੍ਰਾਂਡ ਹੈ। ਇਹ ਸਲਵਾਰ ਮਿਲੂਗੀ 3 ਮੀਟਰ ਦੀ ਤੇ ਇਹ ਮਿਲੂਗਾ ਜੀ ਦੁਪੱਟਾ ਪੂਰਾ 2.5 ਮੀਟਰ ਦਾ। ਆ ਲਓ, ਠੀਕ ਹੈ, ਪਿਓਰ ਬਲੈਕ ਕਲਰ ਦੇ ਵਿੱਚ, ਜ਼ੈਡ ਬਲੈਕ, ਪ੍ਰਾਈਸ 1800। ਇਹ ਵੀ ਬਲੈਕ ਕਲਰ ਦੇ ਵਿੱਚ ਹੈ। ਆ ਲਓ, ਇਹ ਵਾਲਾ ਪ੍ਰਿੰਟ ਹੈ ਸ਼ਰਟ ਦਾ, ਲੇਸਾਂ ਆਉਣਗੀਆਂ ਨਾਲ, ਅਸੀਂ ਮੈਚ ਕਰਕੇ ਭੇਜਾਂਗੇ। ਇਹਦੇ ਨਾਲ ਕਰੀਮ ਵੀ ਆ ਸਕਦੀ ਹੈ, ਇਹ ਸਕਿਨ ਵੀ ਆ ਸਕਦੀ ਹੈ ਔਰ ਪਿੰਕ ਵੀ ਆ ਸਕਦੀ ਹੈ। ਠੀਕ ਹੈ ਜੀ, ਜਿਹੜੇ ਪ੍ਰਿੰਟਡ ਸ਼ਰਟਾਂ ਹੁੰਦੀਆਂ ਉਹਨਾਂ ਨਾਲ ਜੇ ਪਲੇਨ ਲੇਸ ਲਾਈ ਜਾਵੇ ਤਾਂ ਜ਼ਿਆਦਾ ਉੱਠਦੀ ਹੈ। ਬਲੈਕ ਕਲਰ ਸਲਵਾਰ ਦਾ, 3 ਮੀਟਰ ਦੀ ਸਲਵਾਰ। ਇਹ ਹੈਗਾ ਦੁਪੱਟਾ, ਆ ਲਓ ਜੀ,
ਪੁੱਠਾ ਹੈ।
ਸਿੱਧਾ ਹੈ।
ਅੱਛਾ।
2.5 ਮੀਟਰ ਦਾ ਦੁਪੱਟਾ ਜੀ, ਇਹ ਖੁੱਲ੍ਹਾ ਡੁੱਲਾ ਦੁਪੱਟਾ ਮਸਲੀਨ ਦਾ ਤੇ ਪ੍ਰਾਈਸ ਹੈਗੀ ਹੈ 1800। ਲਓ ਜੀ, ਇਹ ਰਾਮਟੈਕਸ ਦੇ ਸੂਟ ਹੈ, ਸਿੰਗਲ ਪੀਸ ਹੈ, ਕਲਰ ਇੱਕੋ ਹੀ ਆ ਬਸ ਆਹੀ ਕੈਮਲ ਜਿਹਾ ਕਲਰ ਲੱਗਦਾ ਇਹ ਮੈਨੂੰ। ਨੈਕ ਤੋਂ ਦੇਖ ਲਓ, ਵਰਕ ਹੋਇਆ ਹੋਇਆ ਤੇ ਨੈਕ ਤੇ ਨਾਲ ਦਾ ਹੀ ਆਹ।
ਰੰਗ ਸਹੀ ਹੈ, ਰੰਗ ਸਹੀ।
ਹਾਂ, ਕਲਰ ਸਹੀ ਤਾਂ ਲਗਭਗ ਸਹੀ ਹੈ, ਦੂਰੋਂ ਤਾਂ ਜਮਾਂ ਹੀ ਸਹੀ ਆ ਜਾਊਗਾ। ਦੋ ਪੈਨਲ ਜਾ ਰਹੇ ਨੇ, ਨਾਲ ਦਾ ਹੀ ਵਰਕ ਹੋਇਆ ਹੋਇਆ। ਠੀਕ ਹੈ ਜੀ, ਤੇ ਇਹ ਹੈਗਾ ਘੇਰੇ ਤੇ ਇਦਾਂ ਤੁਹਾਨੂੰ ਵਰਕ ਮਿਲੂਗਾ। ਇਹ ਬਹੁਤ ਸੋਹਣਾ ਸੂਟ ਹੈ। ਇਹਦੀ ਲੰਬਾਈ ਚੌੜਾਈ ਨਾਪ ਦਿੰਨੀ ਆ। ਲਓ ਜੀ, ਲੈਂਥ ਦੇਖੋ ਇਹਦੀ। ਲਓ ਜੀ, ਲੈਂਥ ਬਿਲਕੁਲ ਨੀਚੇ ਤੱਕ 45 ਹੈ, ਵਰਕ ਤੱਕ 43 ਹੈ। ਠੀਕ ਹੈ, ਤੇ ਇਹ ਤੁਸੀਂ ਦੇਖ ਲਿਓ ਹੁਣ ਤੁਹਾਡੇ ਕਿਵੇਂ ਸੈੱਟ ਆਉਂਦਾ, ਤੇ ਘੇਰਾ ਵੀ ਵੇਖ ਲਓ ਕਿੰਨਾ ਕੁ ਬਣ ਸਕਦਾ ਤੁਹਾਡਾ, ਉਹ ਮੈਂ ਦੱਸ ਦਿੰਨੀ ਆ ਕਿੰਨਾ ਬਣੂਗਾ ਤੁਹਾਡਾ ਘੇਰਾ, ਕਿਉਂਕਿ ਸਾਈਡ ਤੋਂ ਫੋਲਡ ਵੀ ਕਰਨਾ, ਇੰਨਾ ਕੁ ਆਪਾਂ ਛੱਡ ਦਿੰਨੇ ਆ। 30 ਤੱਕ ਘੇਰਾ ਜੀ, ਜਿੰਨਾ ਮਰਜ਼ੀ ਬਣਾ ਲਿਓ, 30 ਤੱਕ ਲਿਜਾ ਸਕਦੇ ਹੋ ਘੇਰਾ ਆਪਦਾ। ਠੀਕ ਹੈ ਜੀ, ਤੇ ਹੁਣ ਅੱਗੇ ਮੈਂ ਦਿਖਾਉਣੀ ਆ ਇਹਦੀ ਤੁਹਾਨੂੰ ਸਲਵਾਰ। ਆ ਲਓ, ਇਹ ਪ੍ਰਿੰਟਡ ਸਲਵਾਰ ਹੈ ਔਰ 3 ਮੀਟਰ ਦੀ ਸਲਵਾਰ ਹੈ। ਕੋਟਸ ਵੂਲ ਹੈ, ਰਾਮਟੈਕਸ ਦਾ ਕੋਟਸ ਵੂਲ ਕੱਪੜਾ। ਠੀਕ ਹੈ ਜੀ,
ਵਿੱਚ ਵਿੱਚ ਬੂਟੀਆਂ ਜਿਹੀਆਂ ਵੀ।
ਬਕਾਇਦਾ ਤੁਹਾਨੂੰ ਹਾਂ, ਵਿੱਚ ਤੋਂ ਹਲਕਾ ਹਲਕਾ ਜਿਹਾ ਪ੍ਰਿੰਟ ਜਿਹਾ, ਰਾਮਟੈਕਸ ਦੀ ਸਾਈਡ ਤੇ ਸਟੈਂਪ ਜ਼ਰੂਰ ਮਿਲੂਗੀ ਇਹਦੇ ਤੁਹਾਨੂੰ। ਤੇ ਆਹ ਲਓ ਇਹਦਾ ਦੁਪੱਟਾ, ਦੁਪੱਟਾ ਮਿਲੂਗਾ ਜੀ ਸ਼ਿਫੋਨ ਦਾ ਤੇ ਫੋਰ ਸਾਈਡ ਲੇਸ ਮਿਲੂਗੀ। ਆਹ ਲਓ, ਠੀਕ ਹੈ, ਇਕੱਠਾ ਜਿਹਾ ਹੋਇਆ ਪਿਆ, ਪ੍ਰੈਸ ਹੋ ਕੇ ਸਹੀ ਹੋ ਜਾਣਾ। 2.5 ਮੀਟਰ ਦਾ ਦੁਪੱਟਾ ਮਿਲੂਗਾ ਜੀ ਸ਼ਿਫੋਨ ਦਾ, ਚਨੋਨ ਨਹੀਂ, ਸ਼ਿਫੋਨ, ਪਿਓਰ ਸ਼ਿਫੋਨ। ਠੀਕ ਹੈ ਜੀ, ਤੇ ਅੱਜ ਇਹਦੀ ਪ੍ਰਾਈਸ ਤੁਹਾਨੂੰ ਮਿਲ ਰਹੀ ਹੈ ਡਿਸਕਾਊਂਟ ਤੇ 400 ਦਾ ਡਿਸਕਾਊਂਟ ਹੈ ਜੀ ਇਹਦੇ ਤੇ ਅੱਜ ਤੁਹਾਨੂੰ। ਬਸ ਇਹ ਲਾਸਟ ਵਾਲਾ ਡਿਸਕਾਊਂਟ ਹੈ, ਇਸ ਤੋਂ ਬਾਅਦ ਤਾਂ ਸਾਡੀ ਹਿੰਮਤ ਹੀ ਹੈ ਨਹੀਂ। ਕਿੱਥੇ ਸੀਗਾ ਜੀ ਪ੍ਰਾਈਸ?
ਇਹਦੀ ਪ੍ਰਾਈਸ ਅੱਜ ਤੁਹਾਨੂੰ ਮਿਲ ਰਹੀ ਹੈ ਜੀ 2175, 2175 ਦੇ ਵਿੱਚ ਮਿਲਣਾ ਇਹ ਸੂਟ ਤੁਹਾਨੂੰ ਅੱਜ। ਸ਼ਿਪਿੰਗ ਕੋਈ ਨਹੀਂ ਹੈਗੀ, ਇੱਕੋ ਹੀ ਸੂਟ ਹੈ ਜੀ ਇਹ। ਲਓ ਵੀ, ਇਹ ਵੀ ਸਿੰਗਲ ਪੀਸ ਹੈ ਤੇ ਇਹਦੇ ਤੇ ਵੀ 400 ਦਾ ਡਿਸਕਾਊਂਟ ਹੈ। ਇਹ ਵੀ ਰਾਮਟੈਕਸ ਦਾ ਸੂਟ ਹੈ, ਰਾਮਟੈਕਸ ਦਾ ਪਸ਼ਮੀਨਾ, ਉੱਪਰ ਪੈਚ ਲੱਗਿਆ ਹੋਇਆ ਆ ਵਾਲਾ ਔਰਗੈਂਜ਼ਾ ਦਾ, ਉਹਦੇ ਉੱਪਰ ਹੋਇਆ ਇਦਾਂ ਵਰਕ। ਠੀਕ ਹੈ ਜੀ, ਬਹੁਤ ਸੋਹਣਾ ਆ ਪੱਟੀ ਆ ਵਰਕ ਦੀ, ਆ ਲੇਸਾਂ ਲੱਗੀਆਂ ਹੋਈਆਂ ਨੇ ਤੇ ਔਰਗੈਂਜ਼ਾ ਜਿਹੜਾ ਉਹ ਇਹਦੇ ਉੱਪਰ ਹੀ ਲੱਗਿਆ ਹੋਇਆ, ਐ ਨਹੀਂ ਆ ਕਿ ਇਹ ਇਕੱਲਾ ਹੀ ਔਰਗੈਂਜ਼ਾ ਲੱਗਿਆ, ਇਹਦੇ ਉੱਪਰ ਲੱਗਿਆ ਹੋਇਆ, ਵਿੱਚ ਦੀ ਪ੍ਰਿੰਟ ਦਿਖਦਾ, ਬਹੁਤ ਪਿਆਰਾ ਲੱਗਦਾ, ਵਿੱਚ ਦੀ ਹਲਕਾ ਹਲਕਾ ਦਿਖਦਾ ਜੀ। ਤੇ ਆਹ ਵਰਕ ਹੈ, ਆਹ ਲੇਸਾਂ ਲੱਗੀਆਂ ਹੋਈਆਂ ਨੇ, ਇਸ ਕਰਕੇ ਲੇਸ ਸਾਨੂੰ ਭੇਜਣ ਦੀ ਜ਼ਰੂਰਤ ਨਹੀਂ ਹੈਗੀ, ਲੇਸਾਂ ਪਹਿਲਾਂ ਹੀ ਹੈਗੀਆਂ ਨੇ ਇਹਦੇ ਨਾਲ। ਤੇ ਪੂਰਾ 5 ਮੀਟਰ ਦਾ ਸੂਟ ਮਿਲੂਗਾ ਰਾਮਟੈਕਸ ਦੇ ਪਸ਼ਮੀਨੇ ਦਾ, ਘਿਓ ਵਰਗਾ ਪਸ਼ਮੀਨਾ ਹੈ ਜੀ। ਚਨੋਨ ਸ਼ਫੋਨ ਦਾ ਦੁਪੱਟਾ ਹੈ। ਲਓ, 2.5 ਮੀਟਰ ਦਾ ਸ਼ਫੋਨ ਦਾ ਦੁਪੱਟਾ, ਆਲ ਓਵਰ ਫੋਰ ਸਾਈਡ ਪੱਟੀ ਲੱਗੀ ਹੈ, ਨਾਲ ਲੇਸ ਲੱਗੀ ਹੋਈ ਹੈ। ਠੀਕ ਹੈ, ਬਹੁਤ ਪਿਆਰਾ ਸੂਟ ਹੈ ਤੇ ਪ੍ਰਾਈਸ ਹੈਗੀ ਅੱਜ ਡਿਸਕਾਊਂਟ ਦੇ ਉੱਪਰ ਹੈ, 400 ਦੇ ਡਿਸਕਾਊਂਟ ਤੇ ਇਹ ਸੂਟ ਅੱਜ ਤੁਹਾਨੂੰ ਮਿਲਣਾ ਹੈਗਾ 2175 ਦੇ ਵਿੱਚ। ਲਓ ਜੀ, ਅਗਲਾ ਸੂਟ, ਇਹ ਵੀ ਸਿੰਗਲ ਪੀਸ ਹੈ। ਲਓ, ਘੇਰੇ ਤੇ ਵਰਕ ਹੈ, ਰਾਮਟੈਕਸ ਦੇ ਪਸ਼ਮੀਨੇ ਦਾ ਸੂਟ ਹੈ। ਘੇਰਾ ਨਾਪ ਦੇਣੀ ਹੈ। ਲਓ ਜੀ, ਵੈਸੇ 26.5 ਹੈ ਕੱਟ ਵਰਕ ਹੈ ਜਿਹੜਾ, ਜੇ ਆਪਾਂ ਫਲਾਵਰ ਤੋਂ ਫਲਾਵਰ ਤੱਕ ਨਾਪੀਏ ਤਾਂ 25 ਹੈ। ਠੀਕ ਹੈ ਜੀ, ਤੇ ਸਾਰੇ ਤੇ ਬੂਟੀ ਪਈ ਹੋਈ ਹੈ, ਆਹ ਲਓ, ਛੋਟੀ ਛੋਟੀ ਬੂਟੀ ਸਾਰੇ ਤੇ ਪਈ ਹੋਈ ਹੈ ਫਰੰਟ ਫਰੰਟ ਤੇ।
ਬੂਟੀ ਬਹੁਤ ਸੋਹਣੀ।
ਬਹੁਤ ਸੋਹਣੀ ਹੈ। ਠੀਕ ਹੈ, ਤੇ ਆਹ ਦੇਖੋ, ਇੱਧਰ ਤੱਕ ਬੂਟੀ ਪਈ ਹੋਈ ਹੈ ਉੱਪਰ ਤੱਕ, ਤੇ ਬਾਜੂ ਤੇ ਵਰਕ ਨਹੀਂ ਹੈਗਾ। ਆਲ ਓਵਰ 5 ਮੀਟਰ ਦਾ ਸੂਟ ਮਿਲੂਗਾ ਤੇ ਅੱਜ ਇਹਦੀ ਪ੍ਰਾਈਸ ਮਿਲੂਗੀ ਤੁਹਾਨੂੰ 1575, 400 ਦਾ ਡਿਸਕਾਊਂਟ, 1575। ਤੇ ਇਹਦੇ ਨਾਲ ਇਹ ਵਾਲਾ ਦੁਪੱਟਾ ਹੈ। ਦੁਪੱਟਾ ਹੈਗਾ ਜੀ ਸ਼ਿਫੋਨ ਦਾ, ਚਨੋਨ ਦੇ ਦੁਪੱਟੇ ਨਹੀਂ ਹੈ, ਸ਼ਿਫੋਨ ਦੇ ਦੁਪੱਟਿਆਂ ਨਾਲ ਹੈ ਇਹ। ਆ ਲਓ, ਤੇ ਫੋਰ ਸਾਈਡ ਇਦਾਂ ਸਕੈਲਪਿੰਗ ਹੋਈ ਵੀ ਹੈ, ਪਾਈਪਿੰਗ ਕੱਢੀ ਹੋਈ ਹੈ। ਠੀਕ ਹੈ, ਤੇ ਦੁਪੱਟਾ ਮਿਲ ਜੂਗਾ ਤੁਹਾਨੂੰ 2.5 ਮੀਟਰ ਦਾ, ਬਹੁਤ ਸੋਹਣਾ ਦੁਪੱਟਾ ਹੈ, ਬਹੁਤ ਸੋਹਣਾ ਸੂਟ ਹੈ। ਲਓ ਜੀ, ਅਗਲੇ ਸੂਟ, ਇਹ 'ਚ ਤੁਹਾਨੂੰ ਦੋ ਕਲਰ ਮਿਲਣਗੇ, ਇੱਕ ਇਹ ਵਾਲਾ, ਇੱਕ ਹੋਰ ਬਸ। ਮਹਿਰੂਨ ਕਲਰ, ਵਾਈਨ ਮਹਿਰੂਨ ਜਿਹਾ ਕਲਰ ਹੈ ਇਹ। ਆ ਲਓ, ਬਹੁਤ ਸੋਹਣਾ ਪ੍ਰਿੰਟ ਹੈ, ਰਾਮਟੈਕਸ ਦਾ ਸੂਟ ਹੈ, ਲੇਸਾਂ ਲੱਗੀਆਂ ਹੋਈਆਂ ਨੇ, ਇਸ ਨਾਲ ਲੇਸ ਭੇਜਣ ਦੀ ਸਾਨੂੰ ਜ਼ਰੂਰਤ ਨਹੀਂ ਹੈਗੀ। ਨੀਚੇ ਤੱਕ ਇਹਦੇ ਲੇਸਸ ਲੱਗੀਆਂ ਹੋਈਆਂ ਨੇ। ਆ ਦੇਖੋ, ਚਾਰ ਚਾਰ ਲੇਸਾਂ ਇਨਸਰਟ ਕਰੀਆਂ ਹੋਈਆਂ ਨੇ।
ਠੀਕ ਹੈ ਜੀ। ਤੇ ਪਲੇਨ ਰਹੂਗੀ, ਪਲੇਨ ਨਹੀਂ ਰਹੂਗੀ, ਸੌਰੀ, ਸਲਵਾਰ ਦੇ ਉੱਪਰ ਤੁਹਾਨੂੰ ਇਸ ਤਰ੍ਹਾਂ ਪੈਚ ਵਰਕ ਮਿਲੂਗਾ, ਬੜਾ ਹੀ ਸੋਹਣਾ। ਆ ਲਓ, ਬਹੁਤ ਸੋਹਣੇ ਪੈਚ ਲੱਗੇ ਹੋਏ ਨੇ ਸਲਵਾਰ ਦੇ ਉੱਪਰ ਤੇ ਲੇਸਾਂ ਦਿੱਤੀਆਂ ਹੋਈਆਂ ਨੇ ਇਸ ਤਰ੍ਹਾਂ। ਬਹੁਤ ਸੋਹਣੀ ਸਲਵਾਰ ਲੱਗਣੀ ਆ। ਤੇ ਇਹ ਹੈਗਾ ਦੁਪੱਟਾ ਚਨੌਨ ਦਾ ਮਿਲੂਗਾ ਤੇ ਦੁਪੱਟੇ ਦੇ ਉੱਪਰ ਵੀ ਪੈਚ ਨੇ ਤੇ ਲੇਸਾਂ ਲੱਗੀਆਂ ਹੋਈਆਂ ਨੇ ਫੋਰ ਸਾਈਡ। ਆ ਲਓ, ਇਸ ਤਰ੍ਹਾਂ ਤੁਹਾਨੂੰ ਫੋਰ ਕਾਰਨਰਸ ਦੇ ਉੱਪਰ ਪੈਚ ਮਿਲਣਗੇ। ਆ ਲਓ।
ਦੁਪੱਟਾ ਕਾਹਦਾ?
ਚਨੌਨ ਦਾ ਦੁਪੱਟਾ, ਫੋਰ ਕਾਰਨਰਸ ਤੇ ਪੈਚ, ਫੋਰ ਸਾਈਡ ਲੇਸ। ਠੀਕ ਹੈ ਜੀ, ਬਹੁਤ ਪਿਆਰਾ ਦੁਪੱਟਾ ਹੈ। ਆ ਲਓ, ਬਹੁਤ ਸੋਹਣਾ ਲੱਗਣ ਵਾਲਾ ਦੁਪੱਟਾ ਹੈ। ਤੇ ਪ੍ਰਾਈਸ ਅੱਜ ਡਿਸਕਾਊਂਟ ਤੇ ਹੈਗੀ ਹੈ ਜੀ, 400 ਦੇ ਡਿਸਕਾਊਂਟ ਤੇ ਤੁਹਾਨੂੰ ਮਿਲ ਰਿਹਾ ਇਹ 2275 ਦਾ। ਇਹ ਵੀ ਸੇਮ ਹੀ ਹੈ ਜੀ, ਬਸ ਕਲਰ ਫਰਕ ਹੈ। ਉਦਾਂ ਹੀ ਇਹਦੇ ਪੈਚ ਲੱਗੇ ਹੋਏ ਆ ਤੇ ਉਦਾਂ ਹੀ ਸਲਵਾਰ ਤੇ ਤੁਹਾਨੂੰ ਇਹਦੇ ਪੈਚ ਮਿਲੂਗਾ, ਉਦਾਂ ਹੀ ਫਰੰਟ ਤੇ ਲੇਸਸ ਮਿਲਣਗੀਆਂ। ਆ ਲਓ, ਫਰੰਟ ਤੇ ਉਦਾਂ ਲੇਸਸ ਨੇ ਤੇ ਉਸੇ ਤਰ੍ਹਾਂ ਹੀ ਤੁਹਾਨੂੰ ਇਹ ਸਲਵਾਰ ਤੇ ਪੈਚ ਮਿਲੂਗਾ ਵਰਕ ਵਾਲਾ। ਠੀਕ ਹੈ, ਬਹੁਤ ਪਿਆਰਾ ਸੂਟ ਹੈ ਤੇ ਪ੍ਰਾਈਸ ਅੱਜ ਤੁਹਾਨੂੰ ਮਿਲ ਰਹੀ ਹੈ, ਐਵੇਂ ਵਾਂਗੂ ਹੀ ਆ ਬਸ ਹੁਣ ਤਾਂ ਜੀ ਸੂਟ ਇਹ ਚੱਕ ਲੋ ਚੱਕ ਲੋ ਵਾਲਾ ਕੰਮ ਹੀ ਆ ਬਸ। ਤੇ 2275 ਦਾ, 400 ਦਾ ਡਿਸਕਾਊਂਟ ਹੈ। ਸੁਪਰ ਸੇਲ, ਇਸੇ ਕਰਕੇ ਇਹਨੂੰ ਸੁਪਰ ਸੇਲ ਕਿਹਾ ਕਿਉਂਕਿ ਇਹ ਲਾਸਟ ਵਾਲੀ ਸੇਲ ਹੈਗੀ ਹੈ। ਰਸਟ ਜਿਹਾ ਕਲਰ ਹੈ ਜੀ ਇਹ। ਲਓ ਜੀ, ਅਗਲੇ ਸੂਟ, ਇਹ ਵਰਸ਼ਾ ਬ੍ਰਾਂਡ ਦੇ ਸੂਟ ਨੇ, ਮੇਰੇ ਪਾਇਆ ਹੋਇਆ ਤੁਸੀਂ ਦੇਖਿਆ। ਇਹ ਸਾਡੇ ਕੋਲੇ ਦੋ ਕਲਰ ਬਚੇ ਹੋਏ ਨੇ, ਇਹ ਵੀ ਅੱਜ ਸੁਪਰ ਸੇਲ ਦੇ ਵਿੱਚ ਜਾ ਰਹੇ ਨੇ। ਬਹੁਤ ਪਿਆਰਾ ਪਸ਼ਮੀਨਾ ਹੈਗਾ, ਬਹੁਤ ਜ਼ਿਆਦਾ ਸੋਹਣਾ ਪਸ਼ਮੀਨਾ ਹੈ, ਲਾਈਟ weight pashmina. ਠੀਕ ਹੈ ਜੀ, ਪ੍ਰਿੰਟ ਤੁਸੀਂ ਦੇਖਿਆ ਹੋਇਆ ਇਹਦਾ, ਮੈਂ ਦੁਬਾਰਾ ਦਿਖਾ ਦਿੰਦੀ ਹਾਂ ਤੁਹਾਨੂੰ ਚੰਗੀ ਤਰ੍ਹਾਂ। ਆ ਲਓ, ਲਓ ਜੀ, ਇਹ ਵਾਲਾ ਪ੍ਰਿੰਟ ਹੈ। ਠੀਕ ਹੈ, ਨੀਚੇ ਤੁਹਾਨੂੰ ਬੜੀ ਪਿਆਰੀ ਜਿਹੀ ਲੇਸ ਮਿਲੂਗੀ। ਆ ਦੇਖ ਲਓ ਤੁਸੀਂ, ਮੋਤੀਆਂ ਆ ਸਿੱਪੀ ਵਾਲੀ ਆਹ ਵਾਲੀ ਲੇਸ ਮਿਲੂਗੀ, ਚੌੜੀ ਚੌੜੀ, ਇਹ ਤੁਹਾਡੇ ਘੇਰੇ ਤੇ ਆਊਗੀ। ਬੈਕ ਸਾਈਡ ਤੇ ਸੇਮ ਪ੍ਰਿੰਟ ਮਿਲੂਗਾ ਜਿਵੇਂ ਫਰੰਟ ਤੇ ਹੈ। ਠੀਕ ਹੈ, ਤੇ ਇਹ ਹੈਗੀ ਹੈ ਜੀ ਇਹਦੀ ਬਾਜੂ ਲਈ ਅਲੱਗ ਤੋਂ ਕੱਪੜਾ। ਠੀਕ ਹੈ, ਬਾਜੂ ਦਾ ਇਹ ਅਲੱਗ ਤੋਂ ਕੱਪੜਾ ਹੈ ਔਰ ਲੇਸ ਨੀਚੇ ਹੈਗੀ ਹੈ ਲੱਗੀ ਹੋਈ ਪਹਿਲਾਂ ਹੀ, ਤੇ ਇਹਦੇ ਨਾਲ ਦੀ ਲੇਸ ਇੱਕ ਸਾਈਡ ਤੇ ਵੀ ਸ਼ਰਟ ਦੇ ਲੱਗੀ ਹੋਈ ਹੈ, ਜਿਹੜੇ ਤੁਹਾਡੇ ਬੈਕ ਘੇਰੇ ਤੇ ਆ ਜਾਊਗੀ। ਠੀਕ ਹੈ ਜੀ, ਤੇ ਹੁਣ ਮੈਂ ਤੁਹਾਨੂੰ ਇਹਦੇ ਨਾਲ ਦਿਖਾਉਣੀ ਹੈ ਇਹਦਾ। ਇਹ ਹੈਗੀ ਇਹਦੀ ਸਲਵਾਰ 2.5 ਮੀਟਰ ਦੀ ਪਸ਼ਮੀਨੇ ਦੀ ਸਲਵਾਰ ਮਿਲੂਗੀ। ਪੀਕੌਕ ਜਿਹਾ ਸ਼ੇਡ ਹੈ, ਬਹੁਤ ਪਿਆਰਾ ਜਿਹਾ। ਤੇ ਜਿਹੜਾ ਇਹਦੇ ਨਾਲ ਦੁਪੱਟਾ ਹੈਗਾ ਉਹ ਚੰਦੇਰੀ ਦਾ ਹੈ, ਬੜਾ ਸਟਾਈਲਿਸ਼ ਜਿਹਾ ਦੁਪੱਟਾ ਹੈਗਾ।
ਲਓ, ਠੀਕ ਹੈ, ਫੋਰ ਕਾਰਨਰਸ ਤੇ ਆ ਟੈਸਲਸ ਦਿੱਤੇ ਹੋਏ ਨੇ। ਤੇ ਦੁਪੱਟਾ ਹੈਗਾ ਜਿਹੜਾ ਕਾਫੀ ਵਧੀਆ ਹੈਗਾ, ਖੁੱਲਾ ਡੁੱਲਾ ਹੀ ਹੈ, ਇੰਨਾ ਨਹੀਂ ਛੋਟਾ ਨਹੀਂ ਹੈਗਾ, ਬਹੁਤ ਸੋਹਣਾ ਲੱਗਦਾ, ਸਟਾਈਲ ਜਿਹਾ ਬਹੁਤ ਅੱਛਾ ਹੈਗਾ ਇਹਦਾ। ਤੇ ਇਹ ਅੱਜ ਸੂਟ ਮਿਲੂਗਾ ਜੀ ਤੁਹਾਨੂੰ ਡਿਸਕਾਊਂਟ ਤੇ 2400 ਦਾ, ਲਾਸਟ ਡਿਸਕਾਊਂਟ ਹੈ 2400 ਰੁਪਏ। ਲਓ ਜੀ, ਇਹ ਸੇਮ ਸਟਾਈਲ ਹੈ ਜੀ ਇਹਦਾ ਬਿਲਕੁਲ, ਜੋ ਤੁਸੀਂ ਪਹਿਲਾਂ ਦੇਖ ਲਿਆ ਉਹੀ ਵਾਲਾ ਸਟਾਈਲ ਹੈ ਇਹਦਾ, ਉਦਾਂ ਹੀ ਇਹਦੀਆਂ ਬਾਜੂ ਨੇ, ਉਦਾਂ ਹੀ ਸਾਰਾ ਕੁਝ ਹੈ। ਆ ਲਓ, ਠੀਕ ਹੈ, ਉਦਾਂ ਹੀ ਘੇਰੇ ਤੇ ਤੁਹਾਨੂੰ ਚੌੜੀ ਲੇਸ ਮਿਲੂਗੀ ਜਿਸ ਤਰ੍ਹਾਂ ਤੁਸੀਂ ਪਹਿਲਾਂ ਦੇਖ ਲਿਆ। ਬਹੁਤ ਪਿਆਰਾ ਸੂਟ ਹੈ। ਤੇ ਇਹ ਹੈਗਾ ਇਹਦਾ ਸਲਵਾਰ ਦਾ 2.5 ਮੀਟਰ ਦਾ ਤੇ ਚੰਦੇਰੀ ਦਾ ਦੁਪੱਟਾ। ਲਓ ਜੀ, ਬਹੁਤ ਪਿਆਰਾ ਸੂਟ ਹੈ ਤੇ 2400 ਦੇ ਵਿੱਚ ਮਿਲ ਜਾਣਾ। ਲਓ ਜੀ, ਅੱਗੇ ਤੁਹਾਨੂੰ ਮੈਂ ਹੋਰ ਦਿਖਾਉਣੀ ਆ ਬ੍ਰਾਂਡਡ ਸੂਟ ਨੇ, ਇਹ ਵੀ ਬਹੁਤ ਪਿਆਰੇ ਬ੍ਰਾਂਡਡ ਸੂਟ ਹੈ, ਬਹੁਤ ਸੋਹਣੇ ਹੈ। ਲਓ ਜੀ, ਇਹ ਹੈਗਾ ਇਹਦਾ ਨੈਕ, ਇਹ ਵਾਲਾ ਬਹੁਤ ਸੋਹਣਾ ਨੈਕ ਹੈ। ਨੈਕ ਦੇ ਉੱਪਰ ਨਾ ਸਾਰੇ ਵਰਕ ਹੋਇਆ ਹੋਇਆ, ਹੈਂਡ ਵਰਕ ਵੀ ਵਿੱਚ ਹੈਗਾ, ਸਿੱਪੀ ਦਾ ਵਰਕ ਤੇ ਆਹ ਜਰੀ ਦਾ ਵਰਕ, ਸਾਰਾ ਜਿਹੜਾ ਪ੍ਰਿੰਟ ਹੈ ਇਹ ਹਾਈਲਾਈਟ ਕੀਤਾ ਹੋਇਆ, ਕਾਫੀ ਜ਼ਿਆਦਾ ਸੋਹਣਾ ਲੱਗਦਾ ਇਹ ਸੂਟ। ਆ ਲਓ, ਬੜਾ ਹੀ ਨੈਕ ਦੇ ਉੱਪਰ ਵਧੀਆ ਜਿਹਾ ਡਿਜ਼ਾਈਨ ਬਣਿਆ ਹੋਇਆ, ਬਹੁਤ ਸੋਹਣਾ ਲੱਗਦਾ, ਵਿੱਚ ਪ੍ਰਿੰਟ ਵੀ ਹੈ ਇਹਦੇ। ਤੇ ਆ ਲਓ, ਹਾਂ, ਗ੍ਰੀਨ ਜਿਹਾ ਸੂਟ ਹੈ।
ਗ੍ਰੀਨ ਜਿਹਾ ਸੂਟ।
ਇਹਦੇ ਘੇਰੇ ਤੇ ਵੀ ਇਸ ਤਰ੍ਹਾਂ ਬਾਰਡਰ ਮਿਲੂਗਾ, ਸਾਰੇ ਬਾਰਡਰ ਦੇ ਵਿੱਚ ਤੁਹਾਨੂੰ ਆ ਸਿੱਪੀ ਵਰਕ ਮਿਲੂਗਾ ਇੱਥੇ। ਠੀਕ ਹੈ ਜੀ। ਤੇ ਅਗਲਾ ਹੈਗਾ ਬੈਕ ਤੇ ਨਾ ਤੁਹਾਨੂੰ ਆਹ ਥੋੜਾ ਜਿਹਾ ਇੱਕ ਛੋਟੂ ਜਿਹਾ ਫਲਾਵਰ ਮਿਲੂਗਾ ਬੈਕ ਤੇ। ਇਹ ਆ ਲਓ, ਇਹ ਤੁਹਾਡੇ ਨੈਕ ਤੇ ਆ ਜਾਣਾ, ਬੈਕ ਨੈਕ ਤੇ ਆਹ ਵਾਲਾ। ਠੀਕ ਹੈ। ਤੇ ਅੱਗੇ ਹੈ ਇਹਦਾ ਬੈਕ ਸਾਈਡ ਦਿਖਾਉਣੀ ਹੈ। ਇਹ ਹੈ ਜੀ ਇਹਦਾ ਬੈਕ ਸਾਈਡ ਦਾ ਬਾਰਡਰ, ਇਹ ਇੰਨਾ ਜਿਵੇਂ ਫਰੰਟ ਤੇ ਬਾਰਡਰ ਸੀ ਨਾ, ਉਦਾਂ ਹੀ ਇਹ ਬੈਕ ਸਾਈਡ ਦਾ ਬਾਰਡਰ ਹੈ। ਤੇ ਆਹ ਹੈਗੀ ਇਹਦੀ ਬਾਜੂ, ਬਾਜੂ ਤੇ ਤੁਹਾਨੂੰ ਇੰਨਾ ਇੰਨਾ ਸਾਰਾ ਬਾਰਡਰ ਮਿਲਣਾ ਹੈ, ਬਾਜੂ ਅਲੱਗ ਤੋਂ ਹੈ, ਆਹ ਇੱਥੋਂ ਲੈ ਕੇ ਇੱਥੇ ਤੱਕ। ਠੀਕ ਹੈ ਜੀ, ਕਾਫੀ ਪਿਆਰਾ ਸੂਟ ਹੈ। ਤੇ ਇਹ ਇਹਦੇ ਨਾਲ 2.5 ਮੀਟਰ ਦੀ ਤੁਹਾਨੂੰ ਸਲਵਾਰ ਮਿਲੂਗੀ। ਤੇ ਆਹ ਹੈਗਾ ਜੀ ਇਹਦਾ ਦੁਪੱਟਾ, ਦੁਪੱਟਾ ਬਹੁਤ ਸੋਹਣਾ ਹੈ, ਬਹੁਤ ਸੋਹਣਾ। ਇਹ ਨਾ ਪਿਓਰ ਸ਼ਿਫੋਨ ਹੀ ਲੱਗ ਰਿਹਾ ਮੈਨੂੰ ਤਾਂ, ਇਹ ਪਿਓਰ ਸ਼ਿਫੋਨ ਦਾ ਦੁਪੱਟਾ ਹੈ ਜੀ, ਇਹ ਚਨੋਨ ਦਾ ਨਹੀਂ, ਪਿਓਰ ਸ਼ਿਫੋਨ ਦਾ ਦੁਪੱਟਾ, ਬੜਾ ਹੀ ਪਿਆਰਾ ਜਿਹਾ ਦੁਪੱਟਾ। ਆਹ ਲਓ, ਐਨ ਖੁੱਲਾ ਡੁੱਲਾ ਦੁਪੱਟਾ, ਛੋਟਾ ਨਹੀਂ, ਬਹੁਤ ਖੁੱਲਾ ਡੁੱਲਾ ਦੁਪੱਟਾ, 2.5 ਮੀਟਰ ਦਾ ਦੁਪੱਟਾ, ਚੌੜਾਈ ਬਹੁਤ ਹੈ। ਠੀਕ ਹੈ ਜੀ। ਤੇ ਅੱਜ ਇਹ ਤੁਹਾਨੂੰ ਡਿਸਕਾਊਂਟ ਤੇ ਮਿਲੂਗਾ ਸੂਟ, 400 ਦੇ ਡਿਸਕਾਊਂਟ ਤੇ ਮਿਲੂਗਾ 1795 ਦਾ।
ਲਓ ਜੀ, ਨੈਕਸਟ ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾ ਦਿੰਦੀ ਹਾਂ ਅੱਗੇ। ਮੈਂ ਨਾਲ ਫੋਟੋ ਵੀ ਦਿਖਾ ਦਿਆਂ। ਲਓ, ਫੋਟੋ ਦੇਖ ਲਓ ਤੁਸੀਂ, ਇਦਾਂ ਬਣਨਾ ਸੂਟ ਇਹ। ਬਹੁਤ ਪਿਆਰਾ ਲੱਗਦਾ ਬਣ ਕੇ। ਤੇ ਇਹ ਹੈਗਾ, ਥੋੜਾ ਥੋੜਾ ਫਰਕ ਪਊਗਾ ਡਿਜ਼ਾਈਨ ਦਾ, ਥੋੜਾ ਥੋੜਾ, ਜ਼ਿਆਦਾ ਨਹੀਂ, ਥੋੜਾ ਬਹੁਤਾ ਹੀ ਹੁੰਦਾ।
ਇਹ ਰੰਗ ਕਾਲਾ ਤਾਂ ਨਹੀਂ?
ਮਿਕਸ ਜਿਹਾ ਹੀ ਹੈ, ਬਲੈਕ ਤੇ ਵਿੱਚ ਗ੍ਰੇ ਜਿਹਾ ਇਦਾਂ। ਆ ਤਾਂ ਹੈਗੀ ਹੈ ਜੀ ਇਹਦੀ ਬਾਜੂ ਇੰਨੀ, ਠੀਕ ਹੈ, ਅਲੱਗ ਤੋਂ ਦਿੱਤੀ ਆ, ਬਾਰਡਰ ਮਿਲੂਗਾ, ਇੱਥੋਂ ਸ਼ੁਰੂ ਹੋ ਜਾਂਦੀ ਹੈ ਬਾਜੂ ਇਹਦੀ, ਅਲੱਗ ਹੈ ਬਾਜੂ। ਤੇ ਇਹ ਹੈਗਾ ਇਹਦਾ ਬੈਕ ਸਾਈਡ ਦਾ ਬਾਰਡਰ, ਠੀਕ ਹੈ। ਹੁਣ ਆਪਾਂ ਚੱਲਦੇ ਹਾਂ ਫਰੰਟ ਤੇ। ਇਹ ਹੈਗਾ ਇਹਦਾ ਫਰੰਟ ਦਾ ਬਾਰਡਰ, ਉੱਪਰ ਸਿੱਪੀ ਦਾ ਵਰਕ, ਠੀਕ ਹੈ। ਤੇ ਅੱਗੇ ਹੈ ਇਹਦਾ, ਆ ਲਓ, ਇਹ ਨੈਕ ਹੈ। ਨੈਕ ਤੇ ਬੜਾ ਹੀ ਵਰਕ ਦਿੱਤਾ ਹੋਇਆ ਸਿੱਪੀ ਦਾ ਪਲੱਸ ਜਰੀ ਦਾ, ਸਾਰੇ ਨੈਕ ਦੇ ਉੱਪਰ ਵਰਕ ਹੈ ਇਹਦਾ। ਬਹੁਤ ਸੋਹਣਾ ਸੂਟ ਹੈ ਤੇ ਪ੍ਰਾਈਸ ਅੱਜ ਡਿਸਕਾਊਂਟ ਤੇ ਤੁਹਾਨੂੰ 1795 ਮਿਲੂਗੀ। ਤੇ ਇਹ ਮਿਲੂਗੀ ਇਹਦੀ ਸਲਵਾਰ ਤੇ ਨਾਲ ਦਿਖਾ ਦੇਣੀ ਤੁਹਾਨੂੰ ਦੁਪੱਟਾ, ਪਿਓਰ ਦਾ ਦੁਪੱਟਾ, ਫੁੱਲ ਪਿਓਰ ਦਾ। ਆਹ ਲਓ, ਹਾਫ ਪਿਓਰ ਨਹੀਂ ਹੈਗਾ, ਫੁੱਲ ਪਿਓਰ ਦਾ, ਲੰਬਾ ਚੌੜਾ ਐਨ ਖੁੱਲਾ ਦੁਪੱਟਾ। ਲਓ। ਠੀਕ ਹੈ ਜੀ। ਤੇ ਪ੍ਰਾਈਸ ਅੱਜ ਡਿਸਕਾਊਂਟ ਤੇ 1795। ਲਓ ਜੀ, ਅਗਲਾ ਬਲੂ ਕਲਰ। ਆ ਲਓ, ਇਹ ਆ ਗਈ ਤੁਹਾਡੀ ਬੈਕ। ਆ ਬੈਕ ਦੇ ਉੱਪਰ ਛੁਟਕੂ ਜਿਹਾ ਫਲਾਵਰ, ਫਿਰ ਨੀਚੇ ਘੇਰੇ ਦੇ ਉੱਪਰ ਆਹ ਵਾਲਾ, ਘੇਰੇ ਤੇ ਆਹ ਵਾਲਾ ਬਾਰਡਰ ਮਿਲਣਾ ਤੇ ਇਹ ਤੁਹਾਨੂੰ ਬਾਜੂ ਤੇ ਮਿਲੂਗਾ ਇੰਨਾ। ਠੀਕ ਹੈ, ਪਸ਼ਮੀਨਾ ਐਨ ਪੋਲਾ ਪੋਲਾ ਬਹੁਤ ਜ਼ਿਆਦਾ ਸੋਹਣਾ ਪਿਆ। ਤੇ ਇਹ ਹੈਗਾ ਜੀ ਇਹਦਾ ਗਲਾ, ਆ ਲਓ। ਠੀਕ ਹੈ, ਮੈਂ ਨਾ ਤੁਹਾਨੂੰ ਇਹਦੀ ਲੈਂਥ ਤਾਂ ਨਹੀਂ ਨਾਪ ਕੇ ਦੱਸ ਰਹੀ ਕਿਉਂਕਿ ਲੰਬਾਈ ਤਾਂ ਬਹੁਤ ਹੁੰਦੀ ਹੈ ਇਹਨਾਂ ਦੀ, ਤੇ ਜੇ ਤੁਹਾਡਾ ਲੰਬਾ ਹੀ ਜ਼ਿਆਦਾ ਹੋ ਗਿਆ ਤਾਂ ਤੁਸੀਂ ਆਹ ਬਾਰਡਰ ਹੈ ਜਿਹੜਾ ਇਹਨੂੰ ਇਸ ਤਰ੍ਹਾਂ ਕਰਕੇ ਉੱਪਰ ਵੀ ਐਦਾਂ ਕਰ ਸਕਦੇ ਹੋ, ਠੀਕ ਹੈ। ਤਾਂ ਇਹਦੀ ਆਪਾਂ ਲੰਬਾਈ ਹੈ ਜਿਹੜੀ ਜ਼ਿਆਦਾ ਨਾਪਣ ਦੀ ਕੋਸ਼ਿਸ਼ ਨਹੀਂ ਕਰੀ। ਤੇ ਇਹ ਹੈਗੀ 2.5 ਮੀਟਰ ਦੀ ਇਹਦੇ ਨਾਲ ਸਲਵਾਰ, ਠੀਕ ਹੈ ਜੀ। ਪਤਲਾ ਪਤਲਾ ਪਸ਼ਮੀਨਾ ਜੀ ਇਹ, ਬਾਹਲਾ ਦੁੱਪੜ ਜਿਹਾ ਪਸ਼ਮੀਨਾ ਨਹੀਂ ਹੈਗਾ। ਤੇ ਆਹ ਹੈਗਾ ਇਹਦਾ ਪਿਓਰ ਸ਼ਿਫੋਨ ਦਾ ਦੁਪੱਟਾ, ਬਿਲਕੁਲ ਪਿਓਰ ਸ਼ਿਫੋਨ ਦਾ।
ਠੀਕ ਹੈ, ਪ੍ਰਾਈਸ 1795। ਲਓ ਜੀ, ਲਾਸਟ ਕਲਰ ਮਹਿਰੂਨ ਕਲਰ। ਇਹ ਸਲਵਾਰ, ਠੀਕ ਹੈ ਜੀ। ਇਹ ਸ਼ਰਟ, ਸ਼ਰਟ ਦਾ ਨੈਕ ਦੇਖ ਲਓ, ਆਹ ਲਓ, ਆਹ ਨੈਕ ਹੈ। ਉੱਪਰ ਇਹਦੇ ਤੁਹਾਨੂੰ ਵਰਕ ਮਿਲੂਗਾ ਸਾਰਿਆਂ ਦੇ, ਜਰੀ ਦਾ ਪਲੱਸ ਸਿੱਪੀ ਦਾ। ਸਾਰੇ ਸੂਟਾਂ ਦੇ ਉੱਪਰ ਤੁਹਾਨੂੰ ਨੈਕ ਤੇ ਵਰਕ ਮਿਲੂਗਾ। ਬੜਾ ਹੀ ਸਟਾਈਲਿਸ਼ ਜਿਹਾ ਸੂਟ ਹੈਗੇ ਨੇ ਜੀ ਇਹ, ਬਹੁਤ ਪਿਆਰੇ ਜਿਹੇ ਡਿਫਰੈਂਟ ਜਿਹੇ ਸਟਾਈਲ ਦੇ। ਆਹ ਬਾਰਡਰ ਹੈ, ਘੇਰੇ ਤੇ ਸਿੱਪੀ ਵਰਕ ਹੋਇਆ ਹੋਇਆ, ਠੀਕ ਹੈ। ਇਸ ਤਰ੍ਹਾਂ ਦਾ ਵਰਕ ਬੈਕ ਸਾਈਡ ਤੇ ਮਿਲ ਜੂਗਾ ਤੁਹਾਨੂੰ ਆਹ ਵਾਲਾ, ਠੀਕ ਹੈ। ਤੇ ਆਹ ਵਾਲਾ ਮਿਲੂਗਾ ਤੁਹਾਨੂੰ ਬਾਜੂ ਤੇ, ਇਹ ਬਾਰਡਰ ਮਿਲੂਗਾ। ਬਾਰਡਰ ਕੀ ਕਾਫੀ ਜ਼ਿਆਦਾ ਪ੍ਰਿੰਟ ਹੈ ਬਾਜੂ ਤੇ। ਤੇ ਲਸ਼ ਲਸ਼ ਕਰਦਾ ਪਸ਼ਮੀਨਾ, ਲਸ਼ ਲਸ਼ ਕਹਿ ਦਿੰਦੀ ਆ ਮੈਂ ਇਹਨੂੰ, ਮੇਰੇ ਮੂੰਹ ਚੜਿਆ ਹੋਇਆ। ਵੈਸੇ ਲਸ਼ ਲਸ਼ ਹੀ ਕਵਾਂਗੇ ਆਪਾਂ, ਕਿਉਂਕਿ ਇਹਦੇ ਵਿੱਚ ਵਰਕ ਵੀ ਹੋਇਆ ਹੋਇਆ ਬਹੁਤ ਸੋਹਣਾ। ਤੇ ਲਓ ਜੀ, ਇਹ ਹੈ ਦਾ ਦੁਪੱਟਾ, ਪਿਓਰ ਸ਼ਿਫੋਨ ਦਾ ਦੁਪੱਟਾ, ਬਿਲਕੁਲ ਬੜਾ ਹੀ ਪਿਆਰਾ ਪ੍ਰਿੰਟ ਹਾਂ, ਠੀਕ ਹੈ ਜੀ। ਤੇ ਪ੍ਰਾਈਸ ਹੈਗੀ ਹੈ ਡਿਸਕਾਊਂਟ ਤੇ 400 ਦਾ ਡਿਸਕਾਊਂਟ ਹੈ, 1795। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਤੇ ਆਪਾਂ ਬੈਸਟ ਕਮੈਂਟਰ ਦਾ ਵੀ ਕੱਢ ਰਹੇ ਹਾਂ, ਇੱਕ ਅੱਧੇ ਦਿਨ ਚ ਲੇਟ ਹੋ ਜਾਂਦਾ ਫਿਰ ਸਾਡਾ, ਦੋ ਸੂਟ ਇਕੱਠੇ ਕੱਢਾਂਗੇ ਹੁਣ ਆਪਾਂ। ਤੇ ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।